ਚਾਰ ਲੋਕਾਂ ਦੇ ਚਿਹਰੇ ਨੰਗੇ ਕਰਨ ਜਾ ਰਹੇ ਹਾਂ ਜੀ। ਜਿਹੜੇ ਬੰਦੇ ਕੋਲੇ 4.5 ਕਿੱਲੇ ਵਾਹਣ ਆ ਜੀ, 59 ਟਰੈਕਟਰ ਆ ਜੀ, ਮੌਜੂਦਾ ਮੈਂਬਰ ਆ, ਕੋਲੇ 20 ਤੋਂ 25 ਲੱਖ ਦੀ ਕੋਠੀ ਹੈ ਜੀ, ਕਰੀਬ ਕਰੀਬ ਕਰੋੜ ਦੀ ਕੋਠੀ ਹੈ ਜੀ। ਮੁੰਡਾ ਆਰਮੀ ਦੇ ਵਿੱਚ ਹੈ, 4.5 4.75 ਕਿੱਲੇ ਵਾਹਣ ਆਉਂਦਾ ਜੀ, ਪੌਣਾ ਕਿੱਲਾ ਸਹੁਰਿਆਂ ਦਾ ਵੀ ਆਉਂਦਾ ਜੀ। ਜਦੋਂ ਕਾਰਡ ਬਣਾਏ ਨੇ ਜੀ, ਉਹਦੇ ਵਿੱਚ ਇਹਨਾਂ ਨੇ ਦਰਸਾਇਆ ਗਿਆ ਵੀ ਸਾਡੇ ਕੋਲ 2 ਕਿੱਲੇ ਵਾਹਣ ਆ, ਜਿਹੜਾ ਕਿ ਐਫੀਡੇਵਿਟ ਦਿੱਤਾ ਗਾ। ਜੇ ਆਪਾਂ ਫਰਦਾਂ ਦੀ ਗੱਲ ਦੇਖੀ ਜਾਈਏ ਜੀ, ਫਰਦਾਂ ਦੇ ਵਿੱਚ ਇਹਨਾਂ ਬੰਦਿਆਂ ਕੋਲੇ 4.5, 4, 5-5 ਕਿੱਲੇ ਵਾਹਣ ਆ ਜੀ। ਯਾਨੀ ਕਿ ਜਾਅਲੀ ਦਸਤਾਵੇਜ਼ ਤਿਆਰ ਕਰਕੇ, ਪਟਵਾਰੀ ਤੋਂ ਗਲਤ ਰਿਪੋਰਟ ਤਿਆਰ ਕਰਕੇ ਇਹ ਅੱਜ ਗਰੀਬਾਂ ਦਾ ਹੱਕ ਖਾ ਰਹੇ ਨੇ ਜੀ।
ਇਹ ਗਰੰਟੀ ਹੈ ਆਪਣੇ ਵੱਲੋਂ ਕਿ ਇਹ ਬੰਦੇ ਸੱਚਮੁੱਚ ਗਰੀਬਾਂ ਦਾ ਹੱਕ ਮਾਰ ਰਹੇ ਆ?
ਕੱਚਾ ਕੰਮ ਥੋੜ੍ਹੀ ਕਰਿਆ ਜੀ, ਆਪਾਂ ਫਰਦਾਂ ਕਢਾਈਆਂ ਨੇਗੀ ਵੀ ਇਹਨਾਂ ਬੰਦੇ ਕੋਲ ਕਿੰਨਾ ਵਾਹਣ ਹੈਗਾ। ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਮੁੱਖ ਮੰਤਰੀ ਸਾਹਿਬ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨੂੰ ਆਪਣੀ ਐਪਲੀਕੇਸ਼ਨਾਂ ਪਾਈ ਵੀ ਨੇ। ਅੱਜ ਹੁਣ ਸਰਕਾਰ ਪੂਰੀ ਇਹਨੂੰ ਬਚਾਉਣ 'ਚ ਲੱਗੀ ਵੀ ਆ, ਪਰ ਬਚਣਗੇ ਕਿੱਥੇ ਜੀ? ਅਸੀਂ ਕੋਰਟ ਦਾ ਸਹਾਰਾ ਲਵਾਂਗੇ, ਮਾਨਯੋਗ ਕੋਰਟ ਦਾ ਸਹਾਰਾ। ਮੈਂ ਇਕੱਲਾ ਨਹੀਂ ਹੈਗਾ ਜੀ, ਜਿਹੜੀ ਇਹ ਮੁਹਿੰਮ ਆ ਇਹ ਪਿੰਡ ਪਿੰਡ ਲੈ ਕੇ ਜਾਵਾਂਗੇ।
ਪੂਰੇ ਦੇਸ਼ ਦੇ ਵਿੱਚ ਗਰੀਬਾਂ ਦੇ ਲਈ ਕਣਕ ਅਤੇ ਬਾਕੀ ਦਾ ਰਾਸ਼ਨ ਆ ਜਿਹੜਾ ਵੰਡਿਆ ਜਾਂਦਾ ਹੈ, ਪਰ ਇਸ ਮਾਮਲੇ ਦੇ ਵਿੱਚ ਇੱਕ ਖੁਲਾਸਾ ਜਿਹੜਾ ਇੱਕ ਵਿਅਕਤੀ ਦੇ ਵੱਲੋਂ ਕੀਤਾ ਜਾ ਰਿਹਾ, ਉਹ ਸਾਡੇ ਨਾਲ ਨੇ Ranjodh Singh, ਸਮਾਜ ਸੇਵੀ ਆਪਣੇ ਆਪ ਨੂੰ ਦੱਸਦੇ ਨੇ ਅਤੇ ਲੋਕਾਂ ਦੇ ਵਿੱਚ ਕਿਸ ਤਰੀਕੇ ਨਾਲ ਵਿਚਰਦੇ ਆ ਤੇ ਕਿਹੜਾ ਮਸਲਾ ਉਹ ਕੱਢ ਕੇ ਲਿਆਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਕਿਉਂਕਿ ਰਾਸ਼ਨ ਲਗਾਤਾਰ ਗਰੀਬਾਂ ਦੇ ਵਿੱਚ ਵੰਡਣ ਨੂੰ ਲੈ ਕੇ ਬੜੇ ਸਵਾਲ ਵੀ ਉੱਠਦੇ ਰਹੇ ਨੇ ਅਤੇ ਕਈ ਜਾਅਲੀ ਕਾਰਡਾਂ ਦਾ ਜ਼ਿਕਰ ਵੀ ਸਮੇਂ-ਸਮੇਂ ਤੇ ਹੁੰਦਾ ਰਹਿੰਦਾ ਹੈ ਤੇ ਇਸ ਮਸਲੇ ਨੂੰ ਲੈ ਕੇ ਸਰਕਾਰ ਦੇ ਵੱਲੋਂ ਕਈ ਵਾਰ ਰਾਸ਼ਨ ਕੱਟੇ ਵੀ ਜਾਂਦੇ ਨੇ, ਫਿਰ ਦੁਬਾਰੇ ਜਿਹੜੇ ਆ ਉਹ ਜਾਰੀ ਕਰ ਦਿੱਤੇ ਜਾਂਦੇ ਆ। ਪਰ ਇਹ ਸਾਰੇ ਮਾਮਲੇ ਤੇ ਗੱਲਬਾਤ ਕਰਦੇ ਆ Ranjodh Singh ਨਾਲ। Ranjodh Singh ਜੀ, ਕੀ ਸਾਰਾ ਮਸਲਾ ਹੈ, ਕਿਉਂ ਤੁਸੀਂ ਇਹ ਕਾਰਵਾਈਆਂ ਕਰਵਾ ਰਹੇ ਹੋ ਤੇ ਕਿੱਥੋਂ ਇਹ ਸ਼ੁਰੂ ਹੋਇਆ ਸੀ?
ਦੇਖੋ ਜੀ, ਮਸਲਾ ਤਾਂ ਇਹ ਹੈ ਜੀ, ਜੋ ਸਰਕਾਰ ਵੱਲੋਂ ਗਰੀਬ ਲੋਕਾਂ ਵਾਸਤੇ ਸਕੀਮਾਂ ਬਣਾਈਆਂ ਜਾਂਦੀਆਂ ਨੇ ਜੀ, ਉਹ ਕੁਛ ਲੋਕ ਜਿਹੜੇ ਲੋਕ ਧੜੱਲੇਦਾਰ ਜਾਂ ਆਪਾਂ ਕਹਿੰਦੇ ਜ਼ਮੀਨਾਂ ਜਾਇਦਾਦਾਂ ਵਾਲੇ ਜੀ, ਮਤਲਬ ਆਪਦੇ ਜ਼ੋਰ ਦੇ ਉੱਪਰ ਸਰਕਾਰ ਨਾਲ ਸਰਕਾਰੀ ਅਫਸਰ ਬਾਬੂ ਨਾਲ ਮਿਲ ਕੇ ਜਾਅਲੀ ਦਸਤਾਵੇਜ਼ ਤਿਆਰ ਕਰਕੇ ਸਰਕਾਰ ਨੂੰ ਤੇ ਨਾਲ ਗਰੀਬਾਂ ਦਾ ਹੱਕ ਖਾ ਰਹੇ ਨੇ ਜੀ। ਉਸ ਸੰਬੰਧ ਦੇ ਵਿੱਚ ਮੇਰੇ ਨਾਲ ਪੈਂਦਾ ਪਿੰਡ ਜੀ ਅਤਰ ਸਿੰਘ ਵਾਲਾ, ਉੱਥੋਂ ਦੇ ਮੈਂ ਕੁਛ ਚਾਰ ਲੋਕਾਂ ਦੇ ਚਿਹਰੇ ਨੰਗੇ ਕਰਨ ਜਾ ਰਿਹਾ ਜੀ। ਹਰਪਿੰਦਰ ਸਿੰਘ ਪੁੱਤਰ ਜਸਵੰਤ ਸਿੰਘ, ਜਿਹੜੇ ਬੰਦੇ ਕੋਲੇ 4.5 ਕਿੱਲੇ ਵਾਹਣ ਆ ਜੀ ਤੇ 59 ਟਰੈਕਟਰ ਆ ਜੀ, ਮੌਜੂਦਾ ਮੈਂਬਰ ਆ, ਕੋਲੇ 20 ਤੋਂ 25 ਲੱਖ ਦੀ ਕੋਠੀ ਹੈ ਜੀ। ਉਸ ਤੋਂ ਬਾਅਦ ਅਮਰੀਕ ਸਿੰਘ ਪੁੱਤਰ ਫਤਿਹ ਸਿੰਘ, ਇਸ ਬੰਦੇ ਕੋਲੇ ਕਰੀਬ ਕਰੀਬ ਕਰੋੜ ਦੀ ਕੋਠੀ ਹੈ ਜੀ। ਮੁੰਡਾ ਆਰਮੀ ਦੇ ਵਿੱਚ ਹੈ, 4.5 4.75 ਕਿੱਲੇ ਵਾਹਣ ਆਉਂਦਾ ਜੀ, ਪੌਣਾ ਕਿੱਲਾ ਸਹੁਰਿਆਂ ਦਾ ਵੀ ਆਉਂਦਾ ਜੀ। ਉਸ ਤੋਂ ਬਾਅਦ ਸਿਮਰਜੀਤ ਸਿੰਘ ਪੁੱਤਰ ਫਤਿਹ ਸਿੰਘ, ਮਲਕੀਤ ਸਿੰਘ ਪੁੱਤਰ ਫਤਿਹ ਸਿੰਘ, ਇਹਨਾਂ ਨੇ ਜਦੋਂ ਕਾਰਡ ਬਣਾਏ ਨੇ ਜੀ, ਉਹਦੇ ਵਿੱਚ ਇਹਨਾਂ ਨੇ ਦਰਸਾਇਆ ਗਿਆ ਵੀ ਸਾਡੇ ਕੋਲ 2 ਕਿੱਲੇ ਵਾਹਣ ਆ, ਜਿਹੜਾ ਕਿ ਐਫੀਡੇਵਿਟ ਦਿੱਤਾ ਗਾ। ਜੇ ਆਪਾਂ ਫਰਦਾਂ ਦੀ ਗੱਲ ਦੇਖੀ ਜਾਈਏ ਜੀ, ਫਰਦਾਂ ਦੇ ਵਿੱਚ ਇਹਨਾਂ ਬੰਦਿਆਂ ਕੋਲੇ 4.5, 4, 5-5 ਕਿੱਲੇ ਵਾਹਣ ਆ ਜੀ।
ਯਾਨੀ ਕਿ ਜਾਅਲੀ ਦਸਤਾਵੇਜ਼ ਤਿਆਰ ਕਰਕੇ, ਪਟਵਾਰੀ ਤੋਂ ਗਲਤ ਰਿਪੋਰਟ ਤਿਆਰ ਕਰਕੇ ਇਹ ਅੱਜ ਗਰੀਬਾਂ ਦਾ ਹੱਕ ਖਾ ਰਹੇ ਨੇ ਜੀ।
ਤੁਸੀਂ ਜਿਹੜੇ ਬੰਦਿਆਂ ਦੇ ਨਾਂ ਲਏ ਆ, ਤੁਸੀਂ ਇਹ ਚੀਜ਼ਾਂ ਫਰਦਾਂ ਦਿਖਾਈਆਂ ਜਾਂ ਫੋਟੋਆਂ ਦਿਖਾਈਆਂ, ਤੁਹਾਡੇ ਇਹ ਗਰੰਟੀ ਆ ਆਪਣੇ ਵੱਲੋਂ ਕਿ ਇਹ ਬੰਦੇ ਸੱਚਮੁੱਚ ਗਰੀਬਾਂ ਦਾ ਹੱਕ ਮਾਰ ਰਹੇ ਆ?
ਹਾਂਜੀ, ਆਪਾਂ ਫਿਰ ਕੱਚਾ ਕੰਮ ਥੋੜ੍ਹੀ ਕਰਿਆ ਜੀ, ਆਪਾਂ ਫਰਦਾਂ ਕਢਾਈਆਂ ਨੇਗੀ ਵੀ ਇਹਨਾਂ ਬੰਦੇ ਕੋਲ ਕਿੰਨਾ ਵਾਹਣ ਹੈਗਾ।
ਹੂੰ
ਜੇ ਵਾਹਣ ਵੱਧਦਾ ਤਾਂ ਆਪਾਂ ਇਹਨਾਂ ਦੀ ਕੰਪਲੇਂਟ ਪਾਈ ਹੈ ਇੱਕ ਸਮਾਜ ਸੇਵੀ ਤੌਰ ਤੇ ਵੀ ਆਪਾਂ ਜੇ ਅੱਜ ਆਪਾਂ ਨਹੀਂ ਖੜਾਂਗੇ ਯਾਰ ਕੌਣ ਖੜੂਗਾ?
ਹੂੰ ਹੂੰ
ਜੇ ਅੱਜ ਗਰੀਬਾਂ ਨਾਲ ਆਪਾਂ ਨਹੀਂ ਖੜਾਂਗੇ, ਅੱਜ ਤਕੜੇ ਲੋਕ ਸ਼ੈੱਡ ਪਾ ਰਹੇ ਨੇ, ਹਰ ਇੱਕ ਸਹੂਲਤਾਂ ਨਰੇਗਾ ਦੇ ਵਿੱਚ ਤੁਸੀਂ ਜਾ ਕੇ ਦੇਖੋ, ਜਿਹੜੇ ਤਕੜੇ ਸਰਦੇ ਵਰਦੇ ਨੇ ਜੀ, ਅੱਜ ਉਹ ਦਿਹਾੜੀਆਂ ਲਾ ਰਹੇ ਨੇ ਜੀ।
ਹੂੰ
ਇੱਕ ਆਮ ਗਰੀਬ ਬੰਦਾ ਉਹ ਦਿਹਾੜੀ ਨਹੀਂ ਲਾ ਰਿਹਾ, ਉਹਨੂੰ ਦਿਹਾੜੀ ਨਹੀਂ ਮਿਲ ਰਹੀ।
ਮਤਲਬ ਉਹ 'ਚ ਵੀ ਘਪਲੇ ਹੋ ਰਹੇ ਆ।
ਉਹ 'ਚ ਵੀ ਘਪਲੇ ਹੋ ਰਹੇ ਨੇ ਜੀ। ਜੇ ਘਰ ਦੇ 4 ਮੈਂਬਰ ਨੇ ਤਾਂ 100-100 ਦਿਨ ਦਿਹਾੜੀ ਲੱਗਦਾ ਜੀ, ਉਹ ਆਪਦੇ ਦਿਹਾੜੀਆਂ ਲਾ ਰਹੇ ਨੇ, ਗਰੀਬਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ।
ਹੂੰ
ਉਸ ਤਰ੍ਹਾਂ ਜੇ ਆਪਾਂ ਗੱਲ ਕਰਦੇ ਹਾਂ ਕਣਕ ਵਾਲੇ ਕਾਰਡਾਂ ਦੀ ਜੀ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ।
ਹੂੰ
ਮੁੱਖ ਮੰਤਰੀ ਸਾਹਿਬ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨੂੰ ਆਪਣੀ ਐਪਲੀਕੇਸ਼ਨਾਂ ਪਾਏ ਹੋਏ ਨੇ, ਪੱਤਰ ਪਾਏ ਹੋਏ ਨੇ, ਮਤਲਬ ਹਾਂਜੀ ਹਾਂ, ਕਾਰਵਾਈ ਠੰਡੀ ਚੱਲ ਰਹੀ ਹੈ।
ਤੁਸੀਂ ਸ਼ਿਕਾਇਤ ਦਿੱਤੀ ਹੋਈ ਇਹਨਾਂ ਦੀ? ਹੂੰ
ਕੱਲ੍ਹ ਮੈਨੂੰ ਡੀ ਸਾਹਿਬ ਨੇ ਆਸ਼ਵਾਸਨ ਦਿੱਤਾ ਗਾ ਵੀ ਅਸੀਂ ਇਹਨਾਂ 'ਤੇ ਕਾਰਵਾਈ ਕਰ ਦਿਆਂਗੇ। ਇਹ ਹੁਣ ਪਟਵਾਰੀ ਨੂੰ ਬਚਾਉਣ 'ਚ ਲੱਗੇ ਹੋਏ ਨੇ ਜੀ।
ਉਹ ਕਿਵੇਂ?
ਉਹ ਮਤਲਬ ਆਪਦਾ ਸਿਸਟਮ ਬਣਾਇਆ ਵਾ ਉਹਨਾਂ ਦਾ ਜੀ, ਮਹਿਕਮੇ ਦਾ, ਵੀ ਪਟਵਾਰੀ ਨੂੰ ਬਚਾਉਣ 'ਚ ਲੱਗੇ ਹੋਏ ਨੇ ਵੀ ਅਸੀਂ ਉਹਨੂੰ ਕਿਵੇਂ ਨਾ ਕਿਵੇਂ ਲੁਕੋ ਲਈਏ।
ਹੂੰ ਜਿਹੜੇ ਨੇ ਰਿਕਮੈਂਡ ਕੀਤਾ।
ਜਿਹੜੇ ਜਿਨ੍ਹਾਂ ਜ਼ਿਮੀਂਦਾਰਾਂ ਦੇ ਕਣਕਾਂ ਦੇ ਕਾਰਡ ਬਣੇ ਹੋਏ ਨੇ ਜਾਂ ਜਿਹੜੇ ਸਾਡੇ ਅਫਸਰ ਨੇ ਫੂਡ ਸਪਲਾਈ ਦੇ, ਉਹ ਕਿਤੇ ਨਾ ਕਿਤੇ ਪਟਵਾਰੀ ਨੂੰ ਇਹਨਾਂ ਬੰਦਿਆਂ ਨੂੰ ਬਚਾਉਣ 'ਚ ਲੱਗੇ ਹੋਏ ਨੇ।
ਹੂੰ ਕਿਹਦੀ ਸ਼ੈ ਆ?
ਇਹ ਤਾਂ ਸਰਕਾਰ ਦੀ ਸਹਿ ਨਾਲ ਤੁਸੀਂ ਬੰਦੇ ਜੀ, ਉੱਥੋਂ ਜਿਹੜਾ ਸਾਡੇ ਹਲਕੇ
ਇਹ ਸਰਕਾਰ ਨਾਲ ਇਹਨਾਂ ਦਾ ਕੀ ਲੈਣਾ ਦੇਣਾ?
ਜਿਹੜਾ ਸਾਡੇ ਹਲਕੇ ਦੇ MLA ਨੇ ਜੀ, ਲਾਭ ਸਿੰਘ ਉਗੋਕੇ, ਆਪ ਵੀ ਇੱਕ ਉਹ ਪਸੜੀਆਂ ਸ਼੍ਰੇਣੀਆਂ ਦੇ ਵਿੱਚੋਂ ਨੇ ਜੀ।
ਹੂੰ
ਅੱਜ ਉਹ ਪਤਾ ਨਹੀਂ ਕੀ ਧੌਂਸ ਤੇ, ਅੱਜ ਤੋਂ 5-3 ਸਾਲ ਪਹਿਲਾਂ ਦੇਖੋ ਤੁਸੀਂ ਕਿਵੇਂ ਜਾ ਕੇ ਬੈਠਦੇ ਗਰੀਬਾਂ ਦੇ ਵਿੱਚ, ਅੱਜ ਉਹ ਕਿਵੇਂ ਆਹ ਟਰਾਲੀ ਦਾ ਮਸਲਾ ਹੋਇਆ ਵੀ 4-4 ਲੱਖ ਨੇ ਟਰਾਲੀ ਨੂੰ ਕਹੀ ਜਾਂਦੇ ਨੇ ਵੀ ਜੇ ਸਰਕਾਰ ਇਹਨਾਂ ਦੀ ਜਾਂਚ ਕਰਾਉਣ ਲੱਗ ਗਈ ਤਾਂ ਸਰਕਾਰ ਦਾ ਸਰ ਗਿਆ।
ਹੂੰ ਹੂੰ
ਵੀ ਆਹ ਤੁਸੀਂ ਦੇਖੋ, ਜਿਹੜਾ ਬੰਦਾ ਐਡੀ ਗੱਲ ਕਹਿ ਸਕਦਾ ਜੀ, ਅੱਜ ਹੁਣ ਸਰਕਾਰ ਪੂਰੀ ਉਹਨੂੰ ਬਚਾਉਣ 'ਚ ਲੱਗੀ ਵੀ ਆ, ਪਰ ਬਚਣਗੇ ਕਿੱਥੇ ਜੀ? ਅਸੀਂ ਕੋਰਟ ਦਾ ਸਹਾਰਾ ਲਵਾਂਗੇ, ਮਾਨਯੋਗ ਕੋਰਟ ਦਾ ਸਹਾਰਾ। ਮੈਂ ਇਕੱਲਾ ਨਹੀਂ ਹੈਗਾ ਜੀ ਇਸ ਮਿਸ਼ਨ ਦੇ ਵਿੱਚ, ਮੇਰੇ ਨਾਲ ਵਕੀਲ ਵੀ ਨੇ ਜੀ, ਸਾਡੇ ਹੋਰ ਕਈ ਤਰ੍ਹਾਂ ਦੇ ਕਿਸਾਨ ਯੂਨੀਅਨ ਦੇ ਮਤਲਬ ਮੇਰੇ ਨਾਲ ਹੈਗੇ ਨੇ। ਸਾਡਾ ਇੱਕ ਪੂਰਾ ਪੈਨਲ ਆ 25-26 ਬੰਦਿਆਂ ਦਾ।
ਹੂੰ
ਅਸੀਂ ਇਹ ਹੁਣ ਇਹ ਜਿਹੜੀ ਇਹ ਮੁਹਿੰਮ ਆ ਇਹ ਪਿੰਡ ਪਿੰਡ ਲੈ ਕੇ ਜਾਵਾਂਗੇ,
ਵੀ ਜਿੱਥੇ ਜਿੱਥੇ ਜਾਲੀ ਕਾਰਡ ਬਣੇ ਆ।
ਜਿੱਥੇ ਜਾਅਲੀ ਕਾਰਡ ਬਣੇ ਨੇ ਅਸੀਂ ਉਹਨਾਂ ਦਾ ਪੂਰਾ ਪਰਦਾ ਫਾਸ ਕਰਾ ਕੇ ਜੀ, ਜਿਹੜੇ ਇਹਦੇ ਵਿੱਚ ਲਿਫਟ ਕੋਈ ਕਰਪਸ਼ਨ ਦੇ ਅਧੀਨ ਵਿੱਚ ਇਹਦੇ ਵਿੱਚ ਮੁਲਾਜ਼ਮ ਹੋਣਗੇ ਜੀ, ਅਸੀਂ ਸਾਰਿਆਂ ਨੂੰ ਮਤਲਬ ਸਜ਼ਾ ਦਿਵਾਵਾਂਗੇ।
ਹੂੰ ਹੂੰ ਤੁਹਾਨੂੰ ਇਹ ਮਸਲਾ ਚੁੱਕਣ ਦੀ ਕਿਉਂ ਲੋੜ ਪੈ ਗਈ? ਤੁਹਾਡਾ ਕੀ ਪਰਸਨਲ ਕੋਈ ਦੁਸ਼ਮਣੀ ਆ ਉਹਨਾਂ ਦੇ ਨਾਲ ਜਾਂ ਫਿਰ ਕੋਈ ਪਰਸਨਲ ਤੁਹਾਡੀ ਖੁੰਦਕ ਹੈ?
ਨਹੀਂ, ਮੇਰਾ ਨਿੱਜੀ ਕੋਈ ਵੈਰ ਨਹੀਂ ਹੈਗਾ ਜੀ। ਤੁਸੀਂ ਜਾ ਕੇ ਦੇਖੋ ਜੀ, ਤੁਸੀਂ ਬਰਨਾਲੇ ਚਲੇ ਜਾਓ ਜੀ, ਤੁਹਾਨੂੰ ਲੱਗ ਨਹੀਂ ਰਿਹਾ ਵੀ ਯਾਰ ਗਰੀਬਾਂ ਤੋਂ ਸਹੂਲਤਾਂ ਮਿਲ ਨਹੀਂ ਰਹੀਆਂ, ਇਹ ਤਕੜੇ ਲੋਕ ਮੂਹਰੇ ਹੋ ਸਹੂਲਤਾਂ ਲਈ ਜਾਂਦੇ ਨੇ।
ਹੂੰ ਹੂੰ
ਆਪਾਂ ਆਪਦੇ ਪਿੰਡ 'ਚ, ਮੈਂ ਮੇਰੇ ਪਿੰਡ ਦੀ ਗੱਲ ਕਰਦਾ, ਮੇਰੇ ਪਿੰਡ ਤੋਂ ਵੀ ਮੈਂ ਸਟਾਰਟ ਕਰਿਆ ਹੋਇਆ, ਮੈਂ ਆਤਰ ਸਿੰਘ ਦੀ ਗੱਲ ਕਰਦਾਗਾ।
ਹੂੰ
ਅੱਜ ਇੱਥੇ ਤੁਸੀਂ ਦੇਖੋ ਜੀ, ਕਾਰਡਾਂ ਦੇਖੋ ਤੁਸੀਂ, ਹੋ ਸਕਦਾ ਇਹਨਾਂ ਬੰਦੇ ਪੈਨਸ਼ਨਾਂ ਲੱਗੇ ਹੁਣ।
ਹੂੰ ਹੂੰ
ਇਹ ਵੀ ਜਾਂਚ ਦਾ ਵਿਸ਼ਾ ਜੀ, ਇਹ ਵੀ ਅਸੀਂ ਇਨਕੁਆਇਰੀ ਕਰਨੀ ਅਸੀਂ ਇਹਨਾਂ ਦੀ ਹਜੇ।
ਹੂੰ
ਅਸੀਂ ਜਿਹੜੀ ਨੂੰ ਹੱਥ ਪਾਇਆ ਸੀ ਉਹ ਕਰ ਰਹੇ ਹਾਂ ਵੀ ਇਹਦੇ ਵਿੱਚ ਇਹ ਕਾਨੂੰਨ ਦੇ ਅਨੁਸਾਰ ਇਹ ਬੰਦੇ ਗਲਤ ਨੇ ਇਹਦੇ ਵਿੱਚ ਜੀ।
ਹੂੰ ਹੂੰ ਤੁਹਾਡੇ ਪਿੰਡ 'ਚ ਵੀ ਕਾਰਡ ਬਣੇ ਹੋਣਗੇ, ਉੱਥੇ ਕਿੰਨੇ ਜਾਲੀ ਕਾਰਡ ਬਣੇ ਆ?
ਸਾਡੇ ਪਿੰਡ ਇੱਕ ਜਾਲੀ ਕਾਰਡ ਨਹੀਂ ਹੈਗਾ ਜੀ, ਇੱਕ ਜਾਲੀ ਕਾਰਡ ਕਿਵੇਂ ਹੁੰਦਾ, ਇੱਕ ਜਾਲੀ ਕਾਰਡ ਸਾਡੇ ਪਿੰਡ ਕਾਰਡ ਨਹੀਂ ਹੈਗਾ।
ਤਸੱਲੀ ਆ ਤੁਹਾਨੂੰ ਆਪਣੀ?
ਪੂਰੀ ਤਸੱਲੀ ਹੈ ਜੀ।
ਕਹਿ ਸਕਦੇ ਹੋ ਜੇ ਕੱਲ੍ਹ ਨੂੰ ਤੁਹਾਡੇ ਤੇ ਕੋਈ ਇਲਜ਼ਾਮ ਲੱਗ ਜਾਣ ਵੀ ਤੁਹਾਡੇ ਪਿੰਡ 'ਚ ਵੀ ਇਸ ਤਰ੍ਹਾਂ ਦੇ ਜਾਲੀ ਕਾਰਡ ਬਣੇ ਹੋਏ ਆ, ਤੁਸੀਂ ਸਾਬਤ ਕਰ ਸਕਦੇ ਹੋ?
ਹਾਂ, ਤੁਸੀਂ ਜਾ ਕੇ, ਹਾਂ, ਤੇ ਤੁਸੀਂ ਮੇਰੇ ਤੋਂ ਬਿਨਾਂ ਜਾ ਕੇ ਦੇਖੋ ਨਾ, ਮੇਰੇ ਹੁੰਦੇ ਨਾਲ ਲੈ ਜਾ ਕੇ ਦੇਖੋ, ਮੇਰੇ ਤੋਂ ਬਿਨਾਂ ਵੈਸੇ ਜਾ ਕੇ ਦੇਖੋ ਤੁਸੀਂ ਜੀ।
ਹੂੰ
ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਇੱਕ ਬੰਦਾ ਜ਼ਿਮੀਂਦਾਰ ਨਹੀਂ ਮਿਲਣਾ ਜਿਹਦੇ ਕੋਲ 2 ਕਿੱਲੇ ਵਾਹਣ ਤੋਂ ਵੱਧ ਕਾਰਡ ਬਣਿਆ ਹੋਵੇ ਜੀ।
ਹੂੰ ਜਿਹੜੇ ਬੰਦਿਆਂ ਦੀਆਂ ਤੁਸੀਂ ਇਹ ਫੋਟੋਆਂ ਦਿਖਾਈਆਂ ਜਾਂ ਫਿਰ ਜਿਨ੍ਹਾਂ ਦੇ ਤੁਸੀਂ ਨਾਂ ਲੈ ਰਹੇ ਹੋ, ਤੁਹਾਨੂੰ ਇਹਨਾਂ ਦੇ ਬਾਰੇ ਕਿਸੇ ਨੇ ਸ਼ਿਕਾਇਤ ਕੀਤੀ ਸੀ, ਤੁਹਾਨੂੰ ਆ ਕੇ ਦੱਸਿਆ ਸੀ ਕਿ ਇਹਨਾਂ ਦੇ ਜਾਲੀ ਕਾਰਡ ਬਣੇ?
ਹਾਂਜੀ, ਮੇਰੇ ਤੋਂ ਕਣਕ ਕਟਾ ਕੇ ਗਏ ਪਰਚੀ, ਮੈਂ ਅਤਰ ਸਿੰਘ ਵਾਲੇ ਕਣਕ ਵੰਡਣ ਗਿਆ ਸੀਗਾ ਜੀ, ਉੱਥੋਂ ਤੋਂ ਪਰਚੀ ਕਟਾ ਗਏ, ਬਾਅਦ 'ਚ ਮੈਨੂੰ ਧਮਕੀਆਂ ਦੇਣ ਲੱਗ ਗਏ।
ਹੂੰ ਤੁਸੀਂ ਡਿਪੂ ਵੀ ਚਲਾਉਂਦੇ ਹੋ?
ਮੈਂ ਡਿਪੂ ਵੀ ਚਲਾ ਰਿਹਾ ਜੀ, ਨਾਲ ਮੈਂ ਸਮਾਜ ਸੇਵੀ ਵੀ ਹਾਂ ਜੀ।
ਅੱਛਾ, ਠੀਕ ਹੈ।
ਮੈਂ ਕਣਕ ਦੇ ਪਰਚੇ ਕੱਟਣ ਗਿਆ, ਮੈਨੂੰ ਬਾਹਰ ਡਰਾਉਣ ਲੱਗ ਗਏ, ਤੂੰ ਸਾਡੇ ਪਿੰਡ 'ਚ ਨਾ ਆਈ, ਤੈਨੂੰ ਦੇਖਾਂਗੇ ਅਸੀਂ।
ਅੱਛਾ।
ਹੁਣ ਮਾਨਾ ਪਿੰਡੀ ਵਾਲਾ ਡਿਪੂ ਕਣਕ ਵੰਡ ਰਿਹਾ ਜੀ ਉੱਥੇ, ਯਾਨੀ ਕਿ ਧਨੌਲਾ ਸਾਰਾ ਛੱਡ ਕੇ, ਅਤਰ ਸਿੰਘ ਵਾਲਾ ਛੱਡ ਕੇ, ਜਿਹੜੇ ਨੇੜੇ ਨੇੜੇ ਪਿੰਡ ਨੇ ਜੀ ਉਹ ਸਾਰੇ ਛੱਡ ਕੇ ਇਹ ਹੁਣ ਮਾਨਾ ਪਿੰਡੀ ਵਾਲਾ ਕਣਕ ਵੰਡ ਰਿਹਾ।
ਹੂੰ ਉੱਥੋਂ ਕਣਕ ਮਿਲਦੀ ਇਹਨਾਂ ਨੂੰ
ਉੱਥੋਂ ਕਣਕ ਲੈ ਉਹ ਵੰਡ ਕੇ ਜਾ ਰਿਹਾ ਕਣਕ। ਫਿਰ ਮੈਨੂੰ ਹਿਸਾਬ ਲੱਗ ਵੀ ਮੈਂ ਦਾਲ 'ਚ ਕਾਲਾ ਕੋਈ ਵੀ, ਐਡੀ ਦੂਰ ਦਾ ਕੋਈ ਮਤਲਬ ਹੀ ਨਹੀਂ ਬਣਦਾ ਗਾ।
ਵੀ ਪਿੰਡ 'ਚੋਂ ਵੀ ਕਣਕ ਲੈ ਸਕਦੇ।
ਪਿੰਡ 'ਚੋਂ ਕਣਕ ਲੈ ਸਕਦਾ ਵੀ ਧਨੌਲਾ ਵੀ ਹੈਗਾ ਜੀ, ਅਤਰ ਸਿੰਘ ਵਾਲਾ ਵੀ ਹੈਗਾ, ਕਾਲੇ ਕੇ ਹੈਗਾ, ਹਰੀਗੜ੍ਹ ਹੈਗਾ, ਭੂਰੇ, ਉੱਥੋਂ ਵਾਲਾ ਬੰਦਾ ਵੀ ਕਣਕ ਵੰਡ ਸਕਦਾ, ਐਡੀ ਦੂਰ ਹੀ ਕਿਉਂ?
ਹੂੰ ਹੂੰ ਵੀ ਪਤਾ ਨਾ ਲੱਗੇ ਇਸ ਕਰਕੇ।
ਪਤਾ ਨਾ ਲੱਗੇ। ਬਾਕੀ ਵਿੱਚ ਮਹਿਕਮੇ ਵਾਲੇ ਇਹਨਾਂ ਦਾ ਸਪਲਾਈ ਦਾ ਹਿਸਾਬ ਕਿਤਾਬ ਹੁੰਦਾ ਜੀ। ਜੇ ਮੰਨ ਲਓ ਕਿਸੇ ਡਿਪੂ ਤੋਂ ਉਹਨੂੰ 12-15 ਹਜ਼ਾਰ ਰੁਪਏ ਬਣਦਾ ਤਾਂ ਫਿਰ ਇੰਸਪੈਕਟਰ ਵੀ ਵਿੱਚ ਹਿੱਸਾ ਰੱਖਦੇ ਨੇ ਆਪਦਾ, ਵੀ ਤੁਹਾਡੇ ਨਾਲ ਸਪਲਾਈ ਜੋੜਾਂਗੇ, ਸਾਨੂੰ ਦੱਸੋ ਤੁਸੀਂ ਕੀ ਦਿਓਗੇ।
ਹੂੰ ਹੂੰ ਅੱਛਾ, ਤੁਸੀਂ ਰਗ ਰਗ ਤੋਂ ਜਾਣੂ ਇਹ ਚੀਜ਼ਾਂ ਦੇ।
ਪੂਰਾ ਪੂਰਾ ਜਾਣੂ ਆ ਜੀ, ਤਾਂ ਹੀ ਆਪਾਂ ਐਪਲੀਕੇਸ਼ਨ ਪਾਈ ਨੇ ਵੀ ਆਪਾਂ ਜਿਹੜਾ ਕੁਛ ਕਰ ਲਿਆ ਕਰ ਲਿਆ ਯਾਰ, ਆਪਾਂ ਗਰੀਬ ਲੋਕਾਂ ਨਾਲ ਵੀ ਖੜੀਏ ਨਾ, ਵੀ ਆਪਣਾ ਹੱਕ ਬਣਦਾ ਯਾਰ, ਆਪਣੀ ਜ਼ਮੀਰ ਤਾਂ ਆਪਾਂ ਨੂੰ ਕਹਿੰਦੀ ਆ ਵੀ ਯਾਰ ਤੁਸੀਂ ਗਰੀਬਾਂ ਨਾਲ ਇੰਨਾ ਧੱਕਾ ਹੋ ਰਿਹਾ, ਉਹਨੂੰ ਕਣਕ ਨਹੀਂ ਮਿਲ ਰਹੀ ਯਾਰ, ਕਿੱਥੇ ਜਾਵਾਂਗੇ ਆਪਾਂ?
ਹੂੰ ਹੂੰ
ਖਾਣੇ ਦੇ ਆਪਾਂ ਦੋ ਰੋਟੀਆਂ ਨਹੀਂ ਆ, ਜੇ ਆਪਾਂ ਇਹਨਾਂ ਨਾਲ ਨਹੀਂ ਖੜਾਂਗੇ ਆਪਣੇ ਨਾਲ ਕੌਣ ਖੜੂਗਾ ਜੀ?
ਹੂੰ ਸਰਕਾਰ ਨੇ ਜਿਵੇਂ ਵਿਧਾਨ ਸਭਾ ਦੇ ਵਿੱਚ ਮੰਤਰੀ ਨੇ ਵੀ ਕਿਹਾ, ਫੂਡ ਸਪਲਾਈ ਮੰਤਰੀ ਨੇ ਜਿਹੜੇ, ਕਿ ਅਸੀਂ ਰਾਸ਼ਨ ਕਾਰਡਾਂ ਨੂੰ ਦੁਬਾਰਾ ਜਾਂਚ ਕਰਾਂਗੇ, ਜਿੰਨੇ ਵੀ ਗਲਤ ਹੋਏ ਅਸੀਂ ਉਹਨਾਂ ਤੇ ਕਾਰਵਾਈ ਵੀ ਕਰਾਂਗੇ ਤੇ ਜਿਹੜੇ ਨਵੀਂ ਐਡੀਸ਼ਨ ਹੋਣ ਵਾਲੀ ਆ ਜਾਂ ਨਵੇਂ ਮੈਂਬਰ ਜੋੜਨ ਵਾਲੇ ਆ ਉਹ ਵੀ ਜੋੜਾਂਗੇ।
ਸਰਕਾਰ ਤਾਂ ਕਹਿ ਰਹੀ ਹੈ ਜੀ ਆਪਾਂ ਸਾਥ ਦੇਵਾਂ, ਸਰਕਾਰ ਤਾਂ ਫੇਰ ਹੀ ਸਰਕਾਰ ਕਰੂ ਨਾ ਜੀ।
ਹੂੰ
ਹੁਣ ਕਾਰਡ ਤਾਂ ਕੱਟੇ ਨਹੀਂ ਜਾ ਰਹੇ, ਕਾਰਡ ਨਵੇਂ ਬਣਾ ਰਹੇ ਨੇ, ਕਣਕ ਉਹਨਾਂ ਨੂੰ ਮਿਲ ਨਹੀਂ ਰਹੀ।
ਹੂੰ
ਜਿਹੜੇ ਹੁਣ ਕਾਰਡ ਸਰਕਾਰ ਨੇ ਨਵੇਂ ਨਵੇਂ ਬਣਾ ਦੇ, 6 ਮਹੀਨੇ ਪਹਿਲਾਂ ਸਰਕਾਰ ਨੇ ਜਦੋਂ ਮੀਤ ਹੇਅਰ ਦੀਆਂ ਐਮਪੀ ਦੀਆਂ ਇਲੈਕਸ਼ਨ ਸੀਗੀਆਂ ਉਦੋਂ ਕਾਰਡ ਬਣਾ ਤੇ, ਹਾਲੇ ਤੱਕ ਉਹਨਾਂ ਦੀ ਕਣਕ ਨਹੀਂ ਮਿਲੀ ਉਹਨਾਂ ਨੂੰ ਜੀ।
ਹੂੰ
ਕੋਟਾ ਹੀ ਸਰਕਾਰ ਨੇ ਪਾਇਆ।
ਅੱਛਾ,
ਹੁਣ ਸਰਕਾਰ ਜੇ ਝਾੜੂਗੀ, ਇਹ ਨਵੇਂ ਕਾਰਡ ਕੱਟੂਗੀ, ਜਿਹੜੇ ਜਾਲੀ ਬਣੇ ਹੋਏ ਨੇ, ਫਿਰ ਹੀ ਲੋਕਾਂ ਨੂੰ ਕਾਰਡ, ਮਤਲਬ ਗਰੀਬ ਲੋਕਾਂ ਨੂੰ ਕਣਕ ਮਿਲੂਗੀ।
ਤੁਹਾਡੇ ਨਾਲ ਕੋਈ ਹੈ ਜਾਂ ਤੁਸੀਂ ਇਕੱਲੇ ਹੀ ਮੋਰਚਾ ਖੋਲ੍ਹਿਆ?
ਨਹੀਂ ਨਹੀਂ, ਮੇਰੇ ਨਾਲ ਹੈਗੇ ਨੇ, ਜਦੋਂ ਦੱਸਿਆ ਵੀ ਮੇਰੇ ਨਾਲ ਜੀ ਵਕੀਲ ਵੀ ਹੈਗੇ ਨੇ ਜੀ, ਮੇਰੇ ਨਾਲ ਪੱਤਰਕਾਰ ਭਾਈਚਾਰਾ, ਕਿਸਾਨ ਯੂਨੀਅਨ ਦੇ ਵਿੰਗ ਮਤਲਬ ਪ੍ਰਧਾਨ ਵੀ ਹੈਗੇ ਨੇ ਮੇਰੇ ਨਾਲ।
ਹੂੰ ਹੂੰ
ਵੀ ਜੀ ਪਿੰਡ ਮਤਲਬ ਘਰ ਘਰ ਤੱਕ ਲੈ ਕੇ ਜਾਵਾਂਗੇ ਜੀ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਤੁਹਾਨੂੰ ਇੰਨੀ ਕਣਕ ਮਿਲਦੀ ਆ, ਵੀ ਜਿਹੜੇ ਲੋਕਾਂ ਨੂੰ ਕਣਕ ਨਹੀਂ ਮਿਲਦੀ ਉਹ ਕਾਰਡ ਕਿਵੇਂ ਬਣਾਉਣਗੇ ਆਪਦੇ।
ਤੁਹਾਨੂੰ ਕੋਈ ਰੋਕਣ ਦੇ ਲਈ ਪ੍ਰੈਸ਼ਰ ਵੀ ਪਾਇਆ ਜਾ ਰਿਹਾ?
ਮੈਨੂੰ ਪ੍ਰੈਸ਼ਰ ਪਾਇਆ ਜਾ ਰਿਹਾ ਜੀ। ਮੇਰੇ ਤੋਂ ਉੱਥੋਂ ਜਿਹੜਾ ਮੌਜੂਦਾ ਸਰਪੰਚ ਦੇ ਘਰ ਵਾਲਾ ਸੀ, ਉਹ ਮੈਨੂੰ ਡਰਾ ਰਿਹਾ ਸੀ, ਧਮਕੀਆਂ ਦੇ ਰਿਹਾ ਸੀਗਾ।
ਹੂੰ
ਉਹਦੇ ਸੰਬੰਧ ਵਿੱਚ ਮੈਂ ਇੱਕ ਵਾਰ ਮਨੁੱਖੀ ਅਧਿਕਾਰ ਕਮਿਸ਼ਨ ਦੇ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਪਾਈ ਸੀਗੀ, ਉਹ ਆਪਣੀ SSP ਸਾਹਿਬ ਕੋਲੇ ਆ ਗਈ। ਅੱਜ ਮੈਨੂੰ ਉਹਨਾਂ ਨੇ ਸਾਈਡ, ਉਹਨਾਂ ਨੇ ਮਤਲਬ ਗਲਤੀ ਮੰਨ ਲਈ ਵੀ ਮੈਂ ਰੋਕਦਾ ਨਹੀਂਗਾ।
ਮਤਲਬ ਸਰਪੰਚ ਸਹਿਮਤ ਆ ਤੁਹਾਡੀ ਕਾਰਵਾਈ ਨਾਲ?
ਉਹ ਕਹਿੰਦੇ ਵੀ ਅਸੀਂ ਮਤਲਬ ਉਹਨਾਂ ਨੇ ਕਹਿਤਾ ਸਾਨੂੰ, ਮਤਲਬ ਅਫਸਰਾਂ ਨੇ ਕਹਿਤਾ ਵੀ ਤੁਸੀਂ ਕੁਛ ਚਾਹੇ ਦਿੱਲੀ ਜਾ ਕੇ RT ਪਾ ਦਿਓ, ਤੁਹਾਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਹੈਗਾ।
ਵੀ ਆਦਾ ਆਪਦਾ ਕੰਮ ਕਰੇ, ਤੁਸੀਂ ਆਪਦਾ ਕੰਮ ਕਰੋ। ਉਹ ਉੱਥੇ ਸਾਡਾ ਕੰਪਰੋਮਾਈਜ਼ ਹੋ ਗਿਆ, ਠੀਕ ਹੈ। ਕਹਿੰਦੇ ਅਸੀਂ ਇਹ ਗਲਤੀ ਮੰਨਦੇ ਹਾਂ, ਤਾਂ ਗਲਤੀ ਹੋ ਗਈ, ਠੀਕ ਹੈ ਜੀ।
ਜੇ ਕੱਲ ਨੂੰ ਦੂਜੀ ਧਿਰ ਜਿਨ੍ਹਾਂ ਦੇ ਤੁਸੀਂ ਇਲਜ਼ਾਮ ਲਾਏ ਆ ਜਾਂ ਜਿਨ੍ਹਾਂ ਦੇ ਕਹਿ ਰਹੇ ਹੋ ਕਿ ਜਾਲੀ ਕਾਰਡ ਬਣੇ ਹੋਏ ਆ, ਉਹ ਕਹਿਣ ਕਿ ਅਸੀਂ ਕਾਰਡ ਜਿਹੜੇ ਬਣੇ ਸੀ ਚਲੋ ਹੁਣ ਅਸੀਂ ਵਾਪਸ ਲੈਂਦੇ ਆ ਜਾਂ ਅਸੀਂ ਕਾਰਡ ਕਟਾਉਣਾ ਚਾਹੁੰਦੇ ਆ, ਤੁਸੀਂ ਸੰਤੁਸ਼ਟ ਹੋ ਜਾਓਗੇ ਉਸ ਚੀਜ਼ ਨਾਲ?
ਹਾਂ, ਆਪਾਂ ਸੰਤੁਸ਼ਟ ਹੋ ਜਾਂਗੇ ਜੀ। ਆਪਾਂ ਤਾਂ ਗਰੀਬ ਲੋਕਾਂ ਦੇ ਕਾਰਡ ਬਣਾਉਣਾ ਚਾਹੁੰਦੇ ਆ ਵੀ ਇਹ ਕੱਟੇ ਜਾਣ, ਗਰੀਬਾਂ ਦੇ ਕਾਰਡ ਬਣਨ, ਤਾਂ ਅਸੀਸਾਂ ਤਾਂ ਤੁਹਾਨੂੰ ਵੀ ਦੇਣਗੇ ਤੁਹਾਡੇ ਮਾਧਿਅਮ ਦੇ ਥਰੂ ਵੀ ਹਾਂ ਸਾਡੇ ਕਾਰਡ ਮਤਲਬ ਸਾਡੇ ਕਣਕ ਸਾਨੂੰ ਮਿਲਣ ਲੱਗ ਗਈ। ਜੇ ਆਪਾਂ ਮਤਲਬ ਜੇ ਪਹਿਲ ਕਰਾਂਗੇ, ਜੇ ਆਪਾਂ ਡਰ ਕੇ ਘਰੇ ਬਹਿ ਗਏ ਫਿਰ ਤਾਂ ਆਪਾਂ ਡਰੇ ਬੈਠੇ ਆ। ਜੇ ਆਪਾਂ ਕੁਛ ਕਰਾਂਗੇ, ਆਪਾਂ ਅੱਗੇ ਵਧਾਂਗੇ, ਲੋਕਾਂ ਨੂੰ ਮਤਲਬ ਅਵੇਅਰਨੈਸ ਕਰਾਂਗੇ, ਫੇਰ ਹੀ ਲੋਕ ਅੱਗੇ ਵਧਣਗੇ ਨਾ। ਜੇ ਆਪਾਂ ਡਰ ਕੇ ਆਏ, ਇਹਨਾਂ ਦੇ ਧਮਕੀ ਤੋਂ ਡਰ ਕੇ ਘਰੇ ਬਹਿ ਗਏ, ਫਿਰ ਤਾਂ ਆਪਾਂ ਥੋੜ੍ਹੀ ਇਨਸਾਨ ਆ ਫਿਰ ਆਪਾਂ ਜੀ।
ਜਿਹੜੇ ਬੰਦੇ ਤੁਸੀਂ ਨਾਮ ਲਏ ਆ ਉਹ ਕੋਈ ਸਰਕਾਰ 'ਚ ਜਾਂ ਪੰਚਾਇਤ 'ਚ ਵੀ ਕੋਈ ਅਹੁਦੇਦਾਰ ਨੇ?
ਹਾਂਜੀ ਹਾਂ, ਉਹ ਮਤਲਬ ਇੱਕ ਤਾਂ ਦੋ ਤਾਂ ਮੌਜੂਦਾ ਮੈਂਬਰ ਨੇ ਜੀ ਜਿਨ੍ਹਾਂ ਦੇ ਕਾਰਡ ਬਣੇ ਹੋਏ ਨੇ।
ਜਿਨ੍ਹਾਂ ਦੇ ਕਾਰਡ ਬਣੇ ਆ,
ਤੇ ਘਰੋਂ ਪੂਰੇ ਕਹਿੰਦੇ ਕਹਾਉਂਦੇ ਨੇ ਜ਼ਮੀਨਾਂ ਖਰੀਦਣੇ ਆਏ ਵਾਰ ਜੀ।
ਤੇ ਘਰੋਂ ਸਰਦੇ ਵਰਦੇ ਆ? ਅੱਛਾ।
ਹਾਂਜੀ।
ਤੇ ਬਾਕੀ ਜਿਹੜੇ ਹੋਰ ਨੇ ਦੋ?
ਉਹ ਵੀ ਤਕੜੇ ਨੇ ਬੰਦੇ ਵਧੀਆ ਘਰੋਂ ਜੀ। ਆਪਾਂ ਤਾਂ ਇਹ ਚਾਹੁੰਦੇ ਹੈਗੇ ਵੀ ਸਰਕਾਰ ਆਪਾਂ ਉਹਨਾਂ ਦੀ ਕਾਨੂੰਨੀ ਕਾਰਵਾਈ ਕਰਾਉਣਾ ਚਾਹੁੰਦੇ ਹਾਂ ਜੀ, ਵੀ ਕੱਲ੍ਹ ਨੂੰ ਕੋਈ ਹੋਰ ਨਾ ਕੋਈ ਬੰਦਾ ਸੋਚੇ 100 ਵਾਰੀ ਵੀ ਆਪਾਂ ਯਾਰ ਗਲਤ ਕੰਮ ਕਰਨਾ ਨਹੀਂ।
ਹੁਣ ਉੱਥੋਂ ਦੇ ਜਿਹੜੇ ਸਰਪੰਚ ਨੇ ਉਹਨਾਂ ਨੇ ਤੁਹਾਨੂੰ ਇਸ ਮਾਮਲੇ 'ਚ ਸਹਿਮਤੀ ਦਿੱਤੀ ਹੈ ਜਾਂ ਫਿਰ ਉਹ ਖੁਦ ਪਿੱਛੇ ਹਟ ਗਏ ਕਿ ਜਿਹੜਾ ਕਰਾਉਣਾ ਚਾਹੁੰਦੇ ਤੁਸੀਂ ਕਰਾਓ?
ਉਹ ਕਹਿੰਦੇ ਵੀ ਮੇਰੀ ਸਹਿਮਤੀ ਆ ਵੀ ਤੂੰ ਕੁਛ ਮਰਜ਼ੀ ਕਰ, ਵੀ ਤੇਰੇ 'ਚ ਅਸੀਂ ਇੰਟਰਫੇਅਰ ਨਹੀਂ ਕਰਦੇ ਗੇ। ਜੇ ਮੈਂ ਗਲਤ ਕਰੂੰ ਤਾਂ ਮੇਰੇ ਤੇ ਹੋਊਗਾ। ਹੁਣ ਜਿਨ੍ਹਾਂ ਦਾ ਮੈਂ ਨਾਮ ਲੈਤਾ ਤੁਹਾਡੇ ਕੋਲੇ, ਜੇ ਇਹਨਾਂ ਦੇ ਕੋਲ ਜ਼ਮੀਨ ਘੱਟ ਹੋਊ ਤਾਂ ਮੇਰੇ ਤੇ ਕਾਰਵਾਈ ਹੋਊਗੀ। ਜੇ ਪੂਰੀ ਤੋਂ ਵੱਧ ਤੋਂ ਮਤਲਬ ਵੱਧ ਹੋਊਗੀ ਤਾਂ ਉਹਨਾਂ ਦੇ ਕਾਰਵਾਈ ਬਣਦੀ ਕਾਰਵਾਈ ਕਰੀ ਜਾਊਗੀ ਵੀ ਤੁਸੀਂ ਗਲਤ ਹੋ।
ਬਸ ਤੁਸੀਂ ਇਹੀ ਚਾਹੁੰਦੇ ਹੋ?
ਇਹੀ ਚਾਹੁੰਦੇ ਆਪਾਂ ਜੀ, ਇਨਸਾਫ ਚਾਹੁੰਦੇ ਆਪਾਂ ਜੀ।
ਠੀਕ ਹੈ, ਠੀਕ ਹੈ, ਤਾਂ ਇਹ ਸਨ Ranjodh Singh, ਜਿਨ੍ਹਾਂ ਦਾ ਕਹਿਣਾ ਹੈ ਕਿ ਕੁਝ ਲੋਕ ਆ ਜਿਹੜੇ ਉਹ ਕਾਰਡ ਆ ਜਿਹੜੇ ਜਾਲੀ ਤਰੀਕੇ ਨਾਲ ਬਣਾ ਕੇ ਜਾਂ ਕਹਿ ਲਈਏ ਨਿਯਮਾਂ ਦੀ ਉਲੰਘਣਾ ਕਰਕੇ ਬਣਾ ਚੁੱਕੇ ਨੇ, ਪਰ ਉਹਨਾਂ ਨੂੰ ਲਗਾਤਾਰ ਰਾਸ਼ਨ ਮਿਲ ਰਿਹਾ ਹੈ।
ਠੀਕ ਹੈ।
ਆਮ ਜਿਹੜੇ ਗਰੀਬ ਲੋਕ ਨੇ ਜਿਨ੍ਹਾਂ ਦਾ ਹੱਕ ਬਣਦਾ ਉਹਨਾਂ ਨੂੰ ਕਾਰਡ ਨਹੀਂ ਬਣੇ, ਉਹਨਾਂ ਨੂੰ ਰਾਸ਼ਨ ਨਹੀਂ ਮਿਲਦਾ। ਤਾਂ ਇਸੇ ਮਾਮਲੇ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਕਾਰਵਾਈ ਕਰਕੇ ਇਹਨਾਂ ਦੇ ਕਾਰਡ ਕੱਟੇ ਜਾਣੇ ਚਾਹੀਦੇ ਆ ਤੇ ਗਰੀਬ ਲੋਕਾਂ ਨੂੰ ਉਹਨਾਂ ਦਾ ਹੱਕ ਦਿੱਤਾ ਜਾਣਾ ਚਾਹੀਦਾ ਹੈ।